ਵਾਹਿਗੁਰੂ ਜੀ ਫਤਿਹ। ਦੇਖੋ ਜੀ, ਇੱਕ ਬੇਜ਼ਬਾਨੀ ਤੇ ਵਿਚਾਰੀ ਤੇ ਬਹੁਤ ਤਸ਼ੱਦਦ ਢਾਇਆ ਗਿਆ, ਕੁੱਟਮਾਰ ਕੀਤੀ ਗਈ। ਰਾਤ ਨੂੰ ਸੰਗਲਾਂ ਦੇ ਨਾਲ ਬੰਨਿਆ ਜਾਂਦਾ ਸੀਗਾ, ਸੰਗਲਾਂ ਨਾਲ ਬੰਨ ਬੰਨ ਕੇ।
ਕੀ ਨਾਮ ਤੇਰਾ?
ਹਾਂਜੀ, ਰਮਨਦੀਪ ਕੌਰ ਹੈਗਾ।
ਰਮਨਦੀਪ ਕੌਰ। ਰਮਨਦੀਪ ਕੌਰ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ, ਜਲੰਧਰ ਦੇ।
ਜਲੰਧਰ ਕਿਹੜਾ ਪਿੰਡ, ਰਮਨਦੀਪ?
ਪਿੰਡ ਚਿੱਤਿਆਣੀ ਜੀ।
ਅੱਛਾ, ਤੇ ਵਿਆਹੇ ਕਿੱਥੇ ਤੁਸੀਂ?
ਵਿਆਹੇ ਸ਼ਾਹਕੋਟ ਸੀ ਵਿਆਹੀ, ਹਾਂਜੀ।
ਸ਼ਾਹਕੋਟ ਵਿਆਹੇ ਸੀ। ਕਿੰਨੇ ਸਾਲ ਹੋ ਗਏ ਵਿਆਹ ਹੋਏ ਨੂੰ?
ਵਿਆਹ ਨੂੰ ਹਾਂਜੀ।
ਬਾਰਾਂ ਤੇਰਾਂ ਸਾਲ ਹੋ ਗਏ ਕਿ ਜ਼ਿਆਦਾ?
ਜ਼ਿਆਦਾ ਹੀ ਹੋ ਗਿਆ ਹੁਣ, ਹਾਂਜੀ।
ਅੱਛਾ, ਜ਼ਿਆਦਾ ਦੇਰ ਹੋ ਗਈ।
ਹਾਂਜੀ।
ਤੇ ਉਹ ਘਰ ਵਾਲਾ ਕੀ ਕਰਦਾ ਸੀ ਤੁਹਾਡਾ?
ਘਰ ਵਾਲਾ ਆਟੋ ਚਲਾਉਂਦਾ ਸੀ, ਟੈਂਪੋ।
ਆਟੋ ਚਲਾਉਂਦਾ ਸੀ।
ਹਾਂਜੀ।
ਕੀ ਗੱਲਬਾਤ ਹੋਈ? ਲੜਕੀ ਲਿਆ ਕੋਈ ਜਨਾਨੀ ਲਿਆ ਕੱਢ ਕੇ?
ਜਨਾਨੀ ਲਿਆ ਸੀ ਹੋਰ, ਹਾਂਜੀ।
ਜਨਾਨੀ ਹੋਰ ਲਿਆ?
ਘਰ ਵਾਲੀ ਹੋਰ ਲਿਆ ਸੀ, ਹਾਂਜੀ।
ਤੁਹਾਨੂੰ ਕੀ ਕਰਤਾ?
ਮੈਨੂੰ ਬਾਹਰ ਕੱਢ ਦਿੱਤਾ ਘਰੋਂ।
ਘਰੋਂ ਬਾਹਰ ਕੱਢਤਾ?
ਹਾਂਜੀ।
ਅੱਛਾ, ਬੱਚਾ ਸਮੇਤ?
ਹਾਂਜੀ, ਬੱਚੇ ਤੇ ਮੈਨੂੰ ਬਾਹਰ ਕੱਢ ਦਿੱਤਾ ਉਹਨੇ।
ਅੱਛਾ, ਫਿਰ ਤੇ ਤੁਹਾਡਾ ਤਾਏ ਦੇ ਲੜਕੇ ਨੇ ਕੀ ਗੱਲਬਾਤ ਹੋਈ?
ਹਾਂਜੀ, ਉਹਨੇ ਗਾਂਹ ਦੀ ਗਾਂਹ ਵੇਚ ਦਿੱਤਾ ਬਾਅਦ 'ਚ।
ਕਿੰਨੇ ਵੇਚਿਆ?
ਤਾਏ ਦੇ ਲੜਕੇ ਨੇ, ਹਾਂਜੀ।
ਤਾਏ ਦੇ ਲੜਕੇ ਨੇ ਗਾਂਹ ਵੇਚਿਆ?
ਹਾਂਜੀ।
ਅੱਛਾ, ਉਸ ਤੋਂ ਬਾਅਦ ਕੌਣ ਲੈ ਆਇਆ?
ਹਾਂਜੀ, ਜੋਤੀ ਲਈ ਸੀ ਰਾਜਸਥਾਨ ਚ, ਹਾਂਜੀ।
ਜੋਤੀ ਕਿੱਥੋਂ ਦੀ ਰਹਿਣ ਵਾਲੀ, ਫਿਰੋਜ਼ਪੁਰ ਦੀ?
ਉਹ ਰਾਜਸਥਾਨ ਚ, ਹਾਂਜੀ।
ਅੱਛਾ, ਰਾਜਸਥਾਨ ਦੀ।
ਹਾਂਜੀ, ਰਾਜਸਥਾਨ ਚ ਰਹਿਣ ਵਾਲੀ ਸੀ।
ਅੱਛਾ, ਇੱਥੇ ਲਈ ਫਿਰੋਜ਼ਪੁਰ ਤੈਨੂੰ?
ਹਾਂਜੀ, ਇੱਥੇ ਲਈ ਫਿਰੋਜ਼ਪੁਰ।
ਤੇ ਅੱਗੇ ਕਿੱਥੇ ਵੇਚਤਾ?
ਉਹਨੇ ਗਾਂਹ ਦੀ ਗਾਂਹ ਵੇਚ ਵੇਚਿਆ ਇੱਥੇ, ਆਪਣੀ ਮਾਂ ਕੋਲ ਛੱਡ ਗਈ ਹੈ।
ਮਾਂ ਕੋਲ ਛੱਡ ਕੇ?
ਆਪਣੀ ਮਾਂ ਨੇ ਲਾਲਚ ਚ ਵੇਚਿਆ ਪਹਿਲਾਂ।
ਅਗਾਂਹ ਵੇਚਤਾ?
ਹਾਂਜੀ।
ਕਿੱਥੇ ਵੇਚਿਆ, ਰਾਜਸਥਾਨ?
ਲਾਲਚੀ ਲੋਕ ਹੈ, ਹਾਂਜੀ। ਗਾਂਹ ਦੀਆਂ ਵੇਚਣ ਨੂੰ।
ਤੇ ਮਾਂ ਕੀ ਕਰਾਉਂਦੀ ਸੀ ਉਹਦੀ ਘਰੇ?
ਘਰੇ ਬੱਕਰੀਆਂ ਚਰਾਉਣੀਆਂ, ਹਾਂਜੀ। ਗਿਆਰਾਂ ਸਾਲ ਹੋ ਗਏ।
ਗਿਆਰਾਂ ਸਾਲ ਹੋ ਗਏ?
ਹਾਂਜੀ। ਇੱਧਰ ਹਾਂਜੀ, ਕੁੱਟਦੀ ਵੀ ਸੀ ਬਾਹਰ।
ਕੁੱਟਦੀ ਵੀ ਸੀ ਤੁਹਾਨੂੰ? ਕਿੰਨਾ ਕੁ ਕੁੱਟਦੀ ਸੀ?
ਕੁੱਟਦੀ ਮਾਰਦੀ ਬਾਹਰ ਕੱਢ ਦਿੰਦੀ, ਭੁੱਖੇ ਰੱਖਦੀ।
ਇਹ ਕੀ ਇਹ ਜਿਹੜੇ ਆ ਨਿਸ਼ਾਨ ਨੇ ਇਹਦੇ ਨਾਲ, ਇਹ ਕੀ ਹੋਇਆ ਕੀ?
ਇਹ- ਸੰਗਲਾਂ ਦੇ ਨਿਸ਼ਾਨ ਨੇ, ਸੰਗਲ ਲਾ ਕੇ ਬੰਨ੍ਹਦੇ।
ਇੰਨਾ ਕੁ ਤਸ਼ੱਦਦ ਹੈ?
ਹਾਂਜੀ, ਪੀਟੀਆਈ ਵੀ ਰੱਖਦੇ, ਹਾਂਜੀ।
ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਸੀ? ਬਾਹਰ ਨਹੀਂ ਨਿਕਲਣ ਦਿੰਦੇ?
ਸੰਗਲਾਂ ਨੂੰ ਬੰਨ੍ਹ ਕੇ ਰੱਖਦੇ ਸੀ। ਨਹੀਂ ਜੀ, ਬਾਹਰ ਨਹੀਂ ਨਿਕਲਦੇ। ਉਹਨਾਂ ਨੂੰ ਡਰ ਸੀ ਵੀ ਇਹ ਚਲੀ ਗਈ ਤਾਂ ਅਸੀਂ ਪੈਸੇ ਕਿੱਥੋਂ ਕਮਾਉਣੇ।
ਅੱਛਾ, ਪੈਸੇ ਕਮਾਉਂਦੇ ਸੀ ਤੁਹਾਡੇ?
ਪੈਸੇ ਵਾਲੇ ਕਿੱਥੋਂ।
ਠੀਕ ਹੈ।
ਹਾਂਜੀ, ਉਹਨਾਂ ਨੂੰ ਸੀ ਵੀ ਗਾਂ ਦੀ ਖਾ ਚਲ ਵੇਚਦੇ ਤਾਂ ਹੈਗੇ, ਸਾਡੀ ਮੰਨਦੀ ਆ ਵੀ ਨਾ ਜਾਣਾ ਕਿੱਥੇ ਇਹਨੇ ਰਮਨ ਵੀ ਕਿਹੜਾ ਕੋਈ ਸਿਰ ਤੇ ਹੋਵੇ।
ਹਾਂ। ਤੇ ਹੋਰ ਕੀ ਕੰਮ ਕਰਾਉਂਦੇ ਸੀ?
ਘਰ ਦਾ ਕੰਮ ਸਾਰਾ ਕਰਵਾਉਣਾ, ਹਾਂਜੀ।
ਘਰ ਦਾ ਕੰਮ?
ਹਾਂਜੀ।
ਬੱਕਰੀਆਂ ਬੁੱਕਰੀਆਂ ਦੇ?
ਬੱਕਰੀਆਂ ਚਰਾਉਣੀਆਂ, ਹਾਂਜੀ।
ਅੱਛਾ।
ਘਰ ਦਾ ਵੀ ਸਾਰਾ ਕਰਨਾ, ਹਾਂਜੀ।
ਪੈਸੇ ਦੀ ਕਮਾਈ ਦਾ ਸਾਧਨ ਬਣਾਇਆ ਸੀ ਤੇਰੇ ਕੋਲ?
ਕਮਾਈ ਦਾ ਸਾਧਨ ਉਹਨਾਂ ਨੂੰ ਬਾਹਲਾ ਬਣਾ ਲਿਆ ਮੈਨੂੰ ਸਗੋਂ, ਹਾਂਜੀ।
ਤੇਰੇ ਕੋਲ? ਅੱਛਾ, ਹੋਰ ਕਿੱਥੇ ਵੇਚਿਆ ਸੀ ਤੈਨੂੰ?
ਮੈਨੂੰ ਪਹਿਲਾਂ ਅੱਸੀ ਹਜ਼ਾਰ ਚ ਵੇਚਿਆ ਰਾਜਸਥਾਨ ਚ।
ਇੱਥੇ? ਇੱਥੇ ਵੀ ਵੇਚਿਆ? ਕਿੰਨੀ ਜਗ੍ਹਾ ਤੇ ਵੇਚਿਆ ਤੈਨੂੰ?
ਰਾਜਸਥਾਨ ਚ ਵੇਚ ਦਿੱਤਾ।
ਚਾਰ ਜਗ੍ਹਾ ਤੇ? ਕਿੰਨੀ ਜਗ੍ਹਾ?
ਹਾਂ, ਚਾਰ ਜਗ੍ਹਾ ਵੇਚਿਆ ਹੈਗਾ।
ਚਾਰ ਜਗ੍ਹਾ ਤੇ ਵੇਚਿਆ?
ਹਾਂਜੀ।
ਅੱਛਾ।
ਚਾਰ ਜਗ੍ਹਾ ਵੇਚ ਦਿੱਤਾ।
ਤੇ ਗਾਂਹ ਦੀ ਗਾਂਹ ਵੇਚ ਦਿੰਦੇ ਸੀਗੇ?
ਹਾਂਜੀ।
ਤੇ ਕਿਸ ਤਰ੍ਹਾਂ ਤੁਸੀਂ ਬਚ ਕੇ ਨਿਕਲ ਆਉਂਦੇ ਸੀਗੇ ਉੱਥੋਂ?
ਪਤਾ ਨਹੀਂ।
ਆਪਣੇ ਰਾਹੀਂ ਨਿਕਲਦੇ ਸੀ ਬਚ ਕੇ ਕਿਵੇਂ?
ਹਾਂਜੀ।
ਕੀ ਨਾਮ ਤੁਹਾਡਾ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਗੁਰਅਵਤਾਰ ਸਿੰਘ, ਪਿੰਡ ਮੇਰਾ ਮਰਖਾਈ, ਪਰ ਮੈਂ ਨਰਾਇਣਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਬਤੌਰ ਗ੍ਰੰਥੀ ਸਿੰਘ ਦੀ ਸੇਵਾ ਜਿਹੜੀ ਆ ਨਿਭਾ ਰਿਹਾ। ਤੇ ਪਿਛਲੇ ਦਿਨੀ ਇਹ ਵਿਚਾਰੀ ਬੱਚੀ ਮੇਰੇ ਕੋਲੇ ਆਈ, ਤੇ ਆ ਕੇ ਇਹਨੇ ਪਾਣੀ ਮੰਗਿਆ, ਪਰ ਇਹ ਬਹੁਤ ਡਰੀ ਹੋਈ ਸੀ, ਘਬਰਾਈ ਹੋਈ ਸੀ। ਪਿੱਛੇ ਇਹਦੇ ਦੋ ਚਾਰ ਨੌਜਵਾਨ ਸੀਗੇ, ਉਹ ਇਹਨੂੰ ਫੜਨ ਵਾਸਤੇ ਆਏ ਤੇ ਮਗਰ ਹੋਏ ਲੱਗੇ ਹੋਏ ਸਨ।
ਮਗਰ ਲੱਗੇ ਸੀਗੇ?
ਤੇ ਜਦੋਂ ਇਹ ਆ ਕੇ ਮੇਰੇ ਤੋਂ ਪਾਣੀ ਮੰਗਿਆ ਤੇ ਮੈਂ ਕਿਹਾ ਵੀ ਅਹ ਰੁਕ ਜਾ ਵੀਰੇ, ਮੈਂ ਦੇ ਦਿੰਦਾ। ਅੱਗੇ ਹੋਰ ਆ ਗਈ, ਇਹ ਕ- ਘਬਰਾ ਕੇ, ਮੈਂ ਕਿਹਾ ਵੀ ਰੁਕ ਜਾ। ਜਦੋਂ ਦੇਖੇ, ਕਹਿੰਦੇ ਮੈਨੂੰ ਮੈਂ ਕੁੱਟਦੇ ਆ ਕੇ ਮੈਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ। ਮੈਂ ਕਿਹਾ ਕਿਉਂ ਕੁੱਟਿਆ ਜਾਂਦਾ? ਕਹਿੰਦੇ ਮੈਂ ਮੇਰੇ ਸਹੁਰੇ ਪਤਾ ਨਹੀਂ ਇਹਨਾਂ ਨੂੰ ਕੀ ਆਇਆ ਦਿਮਾਗ ਦੇ ਵਿੱਚ। ਤੇ ਜਦੋਂ ਇਹ ਆ ਕੇ, ਮੈਂ ਕਿਹਾ ਵੀ ਮੈਨੂੰ ਮੈਂ ਦੇਖਦਾ ਕੌਣ ਮਾਰਦਾ ਤੈਨੂੰ। ਜਦੋਂ ਮੈਂ ਬਾਹਰ ਗਿਆ ਤੇ ਤੇ ਦੋ ਨੌਜਵਾਨ ਸੀ, ਦੋ ਅਹ ਦੋ ਬੰਦੇ ਹੋਰ ਸੀ, ਇੱਕ ਸਿਆਣੀ ਉਮਰ ਦਾ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਇੱਕ ਬੰਦਾ ਹੋਰ ਸੀ। ਚਾਰ ਬੰਦੇ ਆ ਗਏ ਤੇ ਇਹ ਵਿਚਾਰੀ ਪੇਟੀਆਂ ਵਾਲੇ ਕਮਰੇ ਦੇ ਵਿੱਚ ਪਿੱਛੇ ਉਹਨਾਂ ਨੂੰ ਵੇਖ ਕੇ ਜਿਹੜੀ ਆ ਲੁੱਕ ਗਈ।
ਡਰੀ ਵੀ ਸਹਿਮੀ ਸੀ?
ਡਰੀ, ਬਿਲਕੁਲ ਡਰੀ ਹੋਈ ਸੀ। ਤੇ ਇਹਦੇ ਹਾਲਾਤ ਜਿਹੜੇ ਸਨ ਉਹ ਇੰਨੇ ਵਧੀਆ ਨਹੀਂ ਸੀਗੇ।
ਹਾਂ।
ਅਹ ਜਿਹੜੇ ਕੱਪੜੇ ਸੀਗੇ ਉਹ ਮੈਲੇ ਤੇ ਇਹਦੇ ਲੱਤਾਂ ਦੇ ਵਿੱਚੋਂ ਵੀ ਵਿਚਾਰੀ ਦੇ ਉਹ ਖੂਨ ਜਿਹੜਾ ਵਗ ਰਿਹਾ ਸੀ, ਜ਼ਖਮ ਜਿਹੜੇ।
ਸਰ, ਕੀ ਮਾਮਲਾ ਹੈਗਾ ਪੂਰਾ ਜੋ ਇਹ ਮਹਿਲਾ ਨੂੰ ਖਰੀਦਣ ਵੇਚਣ ਦਾ ਆਇਆ ਜੀ?
ਇਹ ਜੀ ਆਪਾਂ ਨੂੰ ਇੱਕ ਦਰਖਾਸਤ ਰਿਸੀਵ ਹੋਈ ਸੀਗੀ ਰਮਨਦੀਪ ਕੌਰ ਵੱਲੋਂ, ਤੇ ਉਹਨਾਂ ਦੀ ਦਰਖਾਸਤ ਸੀਗੀ ਕਿ ਉਹਨਾਂ ਨੂੰ ਦੋ ਤਿੰਨ ਥਾਵਾਂ 'ਤੇ ਖਰੀਦਿਆ ਵੇਚਿਆ ਗਿਆ ਹੈ। ਤੇ ਉਹ ਬਰਖਿਲਾਫ ਸੀਗੀ ਜੀ ਪਰਮਜੀਤ ਕੌਰ ਵਲੂਰ ਪਿੰਡ ਤੋਂ ਤੇ ਇੱਕ ਕਪਤਾਨ ਨੇ ਅ, ਨਾਰਾਇਣਗੜ੍ਹ ਤੋਂ। ਤੇ ਇਹਨਾਂ ਦੇ ਚਚੇਰੇ ਭਰਾ ਸੀਗੇ ਜੀ, ਜਿੱਥੇ ਇਹਨਾਂ ਦੇ ਮਾਤਾ ਪਿਤਾ ਦੀ ਡੈਥ ਤੋਂ ਬਾਅਦ ਇਹ ਰਹਿੰਦੀ ਸੀ। ਉਸ ਤੋਂ ਬਾਅਦ ਇਹਨੂੰ ਇੱਕ ਕਿਸੇ ਲੇਡੀਜ਼ ਨਾਲ ਤੋਰ ਦਿੱਤਾ ਜਾਂਦਾ ਹੈ, ਜਿੱਥੇ ਉਹ ਲੇਡੀਜ਼ ਹੀ ਵਾਰ-ਵਾਰ ਅੱਗੇ ਅ, ਇਹਨੂੰ ਵੇਚਦੀ ਹੈ। ਤੇ ਉਸ ਤੋਂ ਬਾਅਦ ਜਦੋਂ ਇੱਥੇ ਫਿਰੋਜ਼ਪੁਰ ਆ ਕੇ ਇਹ ਗੁਰਦੁਆਰਾ ਸਾਹਿਬ ਵਿੱਚ ਆਉਂਦੀ ਹੈ, ਤੇ ਇੱਥੋਂ ਦੇ ਪਾਠੀਆਂ ਨੇ ਜਦੋਂ ਇਹਨਾਂ ਨੂੰ ਵੇਖਿਆ ਤੇ ਉਹ ਆਪਣੇ ਥਾਣੇ ਕੁੱਲਗੜ੍ਹੀ ਵਿਖੇ ਫਿਰੋਜ਼ਪੁਰ ਲੈ ਕੇ ਆਏ। ਤੇ ਉਸ ਤੋਂ ਬਾਅਦ ਆਪਾਂ ਜੀ ਇਕਹੱਤਰ ਬਟਾ ਪੱਚੀ ਮੁਕੱਦਮਾ ਦਰਜ ਕੀਤਾ ਅੰਡਰ ਸੈਕਸ਼ਨ ਇੱਕ ਸੌ ਤਰਤਾਲੀ ਤੇ ਇੱਕ ਸੌ ਚੁਤਾਲੀ ਬੀ ਐਨ ਐਸ। ਇੱਕ ਜਿਹੜੀ ਗ੍ਰਿ- ਅ, ਪਰਮਜੀਤ ਕੌਰ ਮੁੱਖ ਆਰੋਪੀ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਤਫਤੀਸ਼ ਜਾਰੀ ਹੈ ਜੀ। ਬਾਕੀ ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ।